ਦੁਸਹਿਰੇ ਤੇ ਸਰਕਾਰ ਬੇਰੁਜ਼ਗਾਰਾਂ ਦਾ ਬਣਨ ਜਾ ਰਹੀ ਹੈ ਸਹਾਰਾ। ਸਾਲ ਦੇ ਵਿੱਚ ਮਿਲੇਗਾ ਇੰਨਾ ਪੈਸਾ ਕਿ ਤੁਸੀਂ ਆਪਣੇ ਘਰ ਦੇ ਕੋਲ ਲੈ ਸਕਦੇ ਹੋ ਇੱਕ ਵੱਡੀ ਨੌਕਰੀ। ਆਖਿਰਕਾਰ ਕਿਹੜੇ ਦਸਤਾਵੇਜ਼ ਚਾਹੀਦੇ ਨੇ, ਕਦੋਂ ਅਪਲਾਈ ਕਰਨਾ ਹੈ, ਸਰਕਾਰ ਦੀ ਇਹ ਪੂਰੀ ਯੋਜਨਾ ਕਿਹੜੀ ਹੈ, ਪੂਰੀ ਡਿਟੇਲਸ ਤੁਹਾਡੇ ਲਈ ਖੰਗਾਲ ਕੇ ਲੈ ਕੇ ਆਏ ਹਾਂ। ਜੀ ਹਾਂ, ਦੁਸਹਿਰਾ ਜਿਵੇਂ ਕਿ ਆਉਣ ਵਾਲਾ ਹੈ ਤੇ ਉਸ ਦੇ ਨਾਲ ਹੀ ਕੇਂਦਰ ਸਰਕਾਰ ਦੀ ਇੱਕ ਵੱਡੀ ਸਕੀਮ ਲਾਗੂ ਹੋ ਚੁੱਕੀ ਹੈ। ਤਿੰਨ ਅਕਤੂਬਰ ਤੋਂ ਇਹ ਸਕੀਮ ਜਿਹੜੀ ਹੈ ਲਾਗੂ ਹੋਣ ਵਾਲੀ ਹੈ ਤੇ ਇਸ ਦੇ ਵਿੱਚ ਹੁਣ ਕਰਨਾ ਕੀ ਹੈ ਕਿ ਜਿਹੜੇ ਵੀ ਬੇਰੁਜ਼ਗਾਰ ਨੌਜਵਾਨ ਨੇ ਜਾਂ ਕੋਈ ਵੀ ਔਰਤ ਹੈ, ਕੋਈ ਵੀ ਲੜਕੀ ਹੈ, ਉਹਨਾਂ ਦੇ ਲਈ ਇਹ ਵੱਡੀ ਸਹੂਲਤ ਹੈ ਜੋ ਪੀਐਮ ਇੰਟਰਨਸ਼ਿਪ ਯੋਜਨਾ ਦਾ ਨਾਮ ਹੈ। ਤੁਸੀਂ ਇਸ ਦੀ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ P M internship dot M C A dot gov dot in ਤੇ ਜਾ ਕੇ, ਜਿੱਥੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਣੀ ਹੈ। ਇਸ ਦੇ ਲਈ ਕੀ ਹੈ ਕਿ ਪੂਰੇ ਸਾਲ ਭਰ ਦੇ ਵਿੱਚ ਤੁਹਾਨੂੰ ਕੇਂਦਰ ਸਰਕਾਰ ਛਿਆਹਠ ਹਜ਼ਾਰ ਰੁਪਏ ਦਾ ਪੈਕੇਜ ਦੇਵੇਗੀ। ਤੁਹਾਨੂੰ ਜਿਹੜੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਜਾਣ ਦਾ ਮੌਕਾ ਮਿਲੇਗਾ। ਅਗਰ ਗੱਲ ਕਰੀਏ ਮਹਿੰਦਰਾ ਐਂਡ ਮਹਿੰਦਰਾ ਵਰਗੀਆਂ ਕੰਪਨੀਆਂ, ਮੈਕਸ ਲਾਈਫ ਵਰਗੀਆਂ ਕੰਪਨੀਆਂ, ਫਾਰਮਾ ਦੇ ਨਾਲ ਸੰਬੰਧਿਤ, ਖੇਤੀਬਾੜੀ ਦੇ ਨਾਲ ਸੰਬੰਧਿਤ, ਆਟੋਮੋਬਾਈਲ ਦੇ ਨਾਲ ਸੰਬੰਧਿਤ ਇਹ ਕੰਪਨੀਆਂ ਜਿਹੜੀਆਂ ਨੇ ਉਹ ਤੁਹਾਡੀ ਸਿਲੈਕਸ਼ਨ ਕਰਨਗੀਆਂ। ਪੰਜ ਸੌ ਕੰਪਨੀਆਂ ਜਿਹੜੀਆਂ ਵੱਡੀਆਂ ਨਾਮੀ ਨੇ, ਨਾਮ ਜਿਹੜਾ ਸਾਹਮਣੇ ਆ ਰਿਹਾ ਹੈ ਤੇ ਉਸ ਦੇ ਨਾਲ ਹੀ ਇੱਕ ਸੌ ਗਿਆਰਾਂ ਕੰਪਨੀਆਂ ਨੇ ਇਸ ਦੇ ਲਈ ਪੂਰੀ ਹਾਮੀ ਭਰ ਦਿੱਤੀ ਹੈ ਕਿ ਜਿੰਨੇ ਵੀ ਬੇਰੁਜ਼ਗਾਰ ਮੁੰਡੇ ਕੁੜੀਆਂ ਨੇ ਉਹ ਜਿਹੜੇ ਨੇ ਉਹਨਾਂ ਨੂੰ ਇੰਟਰਨਸ਼ਿਪ ਦੇਣਗੇ, ਸਿਖਲਾਈ ਦੇਣਗੇ, ਤੁਹਾਨੂੰ ਹੁਨਰਮੰਦ ਬਣਾਉਣਗੇ ਤੇ ਜਿਸ ਦੇ ਨਾਲ ਨਾਲ ਤੁਹਾਨੂੰ ਮਹੀਨੇ ਦੇ ਹਿਸਾਬ ਦੇ ਨਾਲ ਵਿੱਤੀ ਸਹਾਇਤਾ ਵੀ ਦਿੱਤੀ ਜਾਏਗੀ। ਮੰਨ ਲਓ ਤੁਸੀਂ ਕਿਸੇ ਕੰਪਨੀ ਦੇ ਵਿੱਚ ਜੁਆਇਨ ਕਰਦੇ ਹੋ ਤਾਂ ਤੁਹਾਨੂੰ ਮਹੀਨੇ ਦੇ ਹਿਸਾਬ ਦੇ ਨਾਲ ਪੰਜ ਹਜ਼ਾਰ ਤੱਕ ਦੀ ਜਾਂ ਛੇ ਹਜ਼ਾਰ ਤੱਕ ਦੀ ਰਾਸ਼ੀ ਮਿਲ ਸਕਦੀ ਹੈ ਤੇ ਕੇਂਦਰ ਸਰਕਾਰ ਵੀ ਪੰਤਾਲੀ ਸੌ ਰੁਪਏ ਤੱਕ ਦੀ ਰਕਮ ਸਿੱਧੇ ਤੁਹਾਡੇ ਖਾਤੇ ਦੇ ਵਿੱਚ ਪਾਏਗੀ। ਮਤਲਬ ਕਿ ਤੁਸੀਂ ਸਿਖਲਾਈ ਵੀ ਲੈਣੀ ਹੈ ਤੇ ਨਾਲ ਦੀ ਨਾਲ ਤੁਹਾਨੂੰ ਵਿੱਤੀ ਸਹਾਇਤਾ ਵੀ ਮਿਲਣੀ ਹੈ। ਜਦੋਂ ਤੁਸੀਂ ਸਾਰਾ ਕੰਮ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਜਿਸ ਵੀ ਖੇਤਰ ਦੇ ਵਿੱਚ ਤੁਹਾਡੀ ਦਿਲਚਸਪੀ ਹੈ, ਤੁਸੀਂ ਉਹ ਸਿੱਖ ਲੈਂਦੇ ਹੋ, ਤਾਂ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਜਾਂ ਆਪਣੇ ਸ਼ਹਿਰ ਦੇ, ਆਪਣੇ ਪਿੰਡ ਦੇ ਲਾਗੇ ਕਿਤੇ ਵੀ ਤੁਹਾਨੂੰ ਨੌਕਰੀ ਮਿਲਣੀ ਜਿਹੜੀ ਹੈ ਆਸਾਨ ਹੋ ਜਾਏਗੀ। ਇਸ ਦੇ ਲਈ ਉਮਰ ਦੀ ਹੱਦਬੰਦੀ ਵੀ ਕੀਤੀ ਗਈ ਹੈ ਕਿ ਇੱਕੀ ਤੋਂ ਲੈ ਕੇ ਚੌਵੀ ਸਾਲ ਤੱਕ ਦੇ ਮੁੰਡੇ ਕੁੜੀਆਂ ਇਸ ਦੇ ਲਈ ਯੋਗ ਹੋਣਗੇ। ਪਰ ਹਾਂ, ਅਗਰ ਤੁਹਾਡੇ ਪੇਰੈਂਟਸ ਆਲਰੇਡੀ ਕਿਸੇ ਸਰਕਾਰੀ ਫਰਮ ਦੇ ਵਿੱਚ ਕੰਮ ਕਰਦੇ ਨੇ, ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਸਰਕਾਰੀ ਕਰਮਚਾਰੀ ਨੇ, ਤਾਂ ਉਹਨਾਂ ਦੇ ਬੱਚੇ ਇਸ ਦੇ ਲਈ ਅਪਲਾਈ ਨਹੀਂ ਕਰ ਸਕਣਗੇ। ਅਗਰ ਸਾਲਾਨਾ ਆਮਦਨ ਘਰ ਦੀ ਅੱਠ ਲੱਖ ਤੋਂ ਘੱਟ ਬਣਦੀ ਹੈ ਤਾਂ ਤੁਸੀਂ ਇਸ ਸਕੀਮ ਦਾ ਫਾਇਦਾ ਲੈਣ ਦੇ ਬਿਲਕੁਲ ਯੋਗ ਹੋਵੋਗੇ। ਇਸ ਦੇ ਲਈ ਪੂਰੀ ਜਿਹੜਾ ਤੁਹਾਨੂੰ ਵੈਬਸਾਈਟ ਪੋਰਟਲ ਦੱਸਿਆ, ਇਸ ਤੇ ਜਾ ਕੇ ਤੁਸੀਂ ਪੂਰੀ ਜਾਣਕਾਰੀ ਲੈ ਲੈਣੀ ਹੈ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦੱਸਣਾ।